ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਫਗਵਾੜਾ ਦੇ ਹਨੂੰਮਾਨਗੜ੍ਹੀ ਮੰਦਿਰ ਵਿਖੇ ਹਨੂੰਮਾਨ ਜਯੰਤੀ ਬੜੀ ਹੀ ਧੂਮਧਾਮ ਨਾਲ ਮਨਾਈ ਗਈ, ਜਿਸ ਦੌਰਾਨ ਰਾਮ ਭਗਤਾਂ ਨੇ ਲੰਬੀਆਂ ਲੰਬੀਆਂ ਕਤਾਰਾਂ ਵਿੱਚ ਮੱਥਾ ਟੇਕਿਆ। ਇਸ ਮੌਕੇ ਤੇ ਹਨੂੰਮਾਨ ਜਯੰਤੀ ਦੀ ਖੁਸ਼ੀ ਮਨਾਉਂਦੇ ਹੋਏ ਰਾਮ ਭਗਤ ਬਲਰਾਮ ਜੀ ਨੇ ਜੈ ਸ਼੍ਰੀ ਰਾਮ ਦੇ ਨਾਅਰੇ ਲਾਉਂਦੇ ਹੋਏ ਸਾਰੇ ਭਗਤਾਂ ਦਾ ਮਨ ਮੋਹ ਲਿਆ ਅਤੇ ਪੂਰੇ ਹਨੂੰਮਾਨਗੜ੍ਹੀ ਵਿੱਚ ਜੈ ਸ਼੍ਰੀ ਰਾਮ ਦੇ ਨਾਅਰੇ ਗੂੰਜ ਉੱਠੇ। ਇਸ ਮੌਕੇ ਤੇ ਕਿਸ ਤਰ੍ਹਾਂ ਬਲਰਾਮ ਜੀ ਨੇ ਨਾਅਰੇ ਲਗਾਉਂਦੇ ਹੋਏ ਰਾਮ ਭਗਤਾਂ ਦਾ ਮਨ ਜਿੱਤਿਆ, ਦੇਖੋ PHAGWARA EXPRESS NEWS ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
ਅੱਜ ਕੌਮੀ ਸੇਵਕ ਰਾਮਲੀਲਾ ਤਿਉਹਾਰ ਕਮੇਟੀ ਵੱਲੋਂ ਐਡਾ ਵੱਡਾ ਜੋ ਪ੍ਰਭੂ ਹਨੂਮਾਨ ਜੀ ਨੇ ਸਾਡੇ ਤੇ ਕਿਰਪਾ ਕੀਤੀ ਆ, ਅੱਜ ਜਨਮ ਉਤਸਵ ਮਨਾ ਰਹੇ ਆ। ਅੱਜ ਸਾਡੇ ਵਿੱਚ ਗੁਜਰਾਤ ਦੇ ਪੂਰਵ ਮੁੱਖ ਮੰਤਰੀ ਵਿਜੇ ਰੂਪਾਨੀ ਜੀ ਨੇ ਵੀ ਇੱਥੇ ਆ ਕੇ ਆਸ਼ੀਰਵਾਦ ਲਿਆ ਔਰ ਇਹ ਪ੍ਰਸਿੱਧ ਮੰਦਿਰ ਬਣ ਚੁੱਕਾ। ਜਿੱਦਾਂ ਜਲੰਧਰ ਦੇਵੀ ਤਲਾਬ ਆ, ਇੱਦਾਂ ਹੀ ਫਗਵਾੜਾ ਕੌਮੀ ਸੇਵਕ ਰਾਮਲੀਲਾ ਤਿਉਹਾਰ ਕਮੇਟੀ ਸਾਡੀ ਦੋ ਸਾਲ ਤੋਂ ਜਿਹੜਾ ਇੱਥੇ ਲੰਗਰ ਚੱਲ ਰਿਹਾ। ਅੱਜ ਸੰਗਤ ਇੰਨੀ ਆ, ਪੈਰ ਰੱਖਣ ਨੂੰ ਜਗ੍ਹਾ ਨਹੀਂ। ਮੈਂ ਅੱਜ ਦੇ ਦਿਨ ਹਨੂਮਾਨ ਜੀ ਦੀ ਕਿਰਪਾ ਦੇ ਨਾਲ ਜਨਮ ਉਤਸਵ ਦੇ ਵਿੱਚ ਪੂਰੇ ਦੇਸ਼ ਭਰ ਔਰ ਫਗਵਾੜਾ ਨਿਵਾਸੀਆਂ ਨੂੰ ਆਪਣੇ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ। ਸਵੇਰ ਦਾ ਲਗਾਤਾਰ ਸੱਤ ਵਜੇ ਤੋਂ ਲੰਗਰ ਚੱਲ ਰਿਹਾ, ਸੰਗਤ ਇੰਨੀ ਆ, ਰਸ਼ ਬਹੁਤ ਆ। ਔਰ ਮੈਂ ਆਪਣੀਆਂ ਭੈਣਾਂ ਨੂੰ, ਵੀਰਾਂ ਨੂੰ ਆਪਣੇ ਵੱਲੋਂ ਅੱਜ ਦੇ ਜਨਮ ਉਤਸਵ ਤੇ ਹਨੂਮਾਨ ਬਜਰੰਗਬਲੀ ਸਾਰਿਆਂ ਤੇ ਕਿਰਪਾ ਕਰੇ ਔਰ ਇੱਦਾਂ ਦੀ ਕਿਰਪਾ ਕਰੇ ਤੰਦਰੁਸਤੀ ਔਰ ਲੋਕੀ ਇੱਦਾਂ ਅਗਲੇ ਮੰਗਲਵਾਰ ਨੂੰ ਵੀ ਅਸੀਂ ਇੱਥੋਂ ਬਹੁਤ ਕੁਝ ਲੈ ਕੇ ਗਏ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।